ਇਹਨਾਂ ਦਾ ਕਾਲੂ ਚੱਕ ਜਿਹੜਾ ਮਿਨਿਸਟਰ ਹੈਗਾ ਵਾ ਹੋਰ ਕਾਲੂ ਚੱਕ ਮਤਲਬ ਹੋਰ ਬਦਲਾਅ ਕੀ ਹੁੰਦਾ ਬਦਲਾਅ ਮਤਲਬ ਪੁੱਠੇ ਪਾਸੇ ਕਰਨਾ ਸੀ ਤੁਸੀਂ ਬਦਲਾਅ ਦਾ ਮਤਲਬ ਹੁੰਦਾ ਕਿ ਅਸੀਂ ਉਹ ਬੰਦੇ ਲੈ ਕੇ ਆਵਾਂਗੇ ਜਿਹੜਾ ਨਤੀਜੇ ਭਾਵੇਂ ਤੁਹਾਨੂੰ ਸ਼ਿਕਾਇਤ ਨਹੀਂ ਆਵੇਗੀ ਉਹ ਉਹ ਨੈਤਿਕਤਾ ਦੇ ਆਧਾਰ ਤੇ ਚੱਲਣਗੇ ਜ਼ਿੰਦਗੀ ਦੇ ਵਿੱਚ ਤੇ ਕਾਲੂ ਚੱਕ ਨੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ ਸ਼ੋਸ਼ਣ ਕੀਤਾ ਉਹਦਾ ਸ਼ਰਿਆਮ ਕੀਤਾ ਵੀਡੀਓ ਮੈਂ ਦਿੱਤੀ ਗਵਰਨਰ ਪੰਜਾਬ ਨੂੰ ਕੋਈ ਐਕਸ਼ਨ ਨਹੀਂ ਕਰਿਆ ਇਹਨਾਂ ਦਾ ਆਪਣਾ ਇੱਕ ਗੋਜਾ ਸਿੰਘ ਸਰਾਰੀ ਫੜਿਆ ਗਿਆ ਉਹ ਟੈਲੀਫੋਨ ਦੀ ਆਡੀਓ ਲੀਕ ਹੋ ਗਈ ਸੌਦੇ ਕਰ ਰਿਆ ਸੀਗਾ ਕਿ ਆਪਾਂ ਇੱਦਾਂ ਪਹਿਲਾਂ ਵਪਾਰੀਆਂ ਨੂੰ ਫੜਾਂਗੇ ਮੌਕੇ ਦੇ ਉੱਤੇ ਫਿਰ ਉਹਨਾਂ ਨਾਲ ਸਮਝੌਤਾ ਕਰਕੇ ਤੇ ਆਪਾਂ ਏਨੇ ਲੱਖ ਰੁਪਏ ਉਹਨਾਂ ਤੋਂ ਰਿਸ਼ਵਤ ਲੈ ਕੇ ਪੈਸੇ ਉਗਰਾਹਾਂਗੇ ਦੈਟ ਇਜ਼ ਕਾਲਡ ਬਲੈਕਮੇਲ ਦੈਟ ਇਜ਼ ਕਾਲਡ ਐਗ੍ਰੇਸਟ ਐਕਸਟਰਸ਼ਨ ਕਿਸੇ ਤੋਂ ਪੈਸੇ ੱੱਕੇ ਦੇ ਨਾਲ ਜ਼ਬਰਨ ਪ੍ਰਾਪਤ ਕਰਨਾ ਕੋਈ ਐਕਸ਼ਨ ਨਹੀਂ ਕਰ ਖੈਰਾ ਬੜੀ ਛਿੱਤੀ ਲੱਭਦਾ ਇਹਨਾਂ ਨੂੰ ਮੈਂ ਵਿਧਾਨ ਸਭਾ ਠਾ ਇਹਨਾਂ ਦੇ ਚਿੱਕਾ ਨਿਕਲਦਿਆਂ ਨੇ ਬੁੱਤਰ ਵਾਲਿਆਂ ਦੇ ਚਿੱਕਾ ਬਸ ਮੇਰੇ ਖੜੇ ਹੋਣ ਦੀ ਲੋੜ ਹੀ ਹੈ ਕਿ ਸਾਰੇ ਦਿਲ ਮਲਾਜ ਜਾਂਦੇ ਨੇ ਕਬਰਾਂ ਜਾਂਦੇ ਨੇ ਤੇ ਤੇ ਜਿਹੜੇ ਬੰਦੂਆ ਮਜ਼ਦੂਰ ਇਹਨਾਂ ਦਾ ਨਾਂ ਰੱਖਿਆ ਹੋਇਆ ਜੋ ਅੰਦਰ ਲੜਦੇ ਨੇ ਸਾਨੂੰ ਗਾਲਾਂ ਕੱਢਣ ਜੋਗੇ ਹੈਗੇ ਨੇ ਆ ਪੰਜਾਬ ਦੀ ਲੁੱਟ ਕਰਨ ਜੋਗੇ ਹੈਗੇ ਨੇ ਪਰ ਜਦੋਂ ਭਾਈ ਅਮਰਿਤਪਾਲ ਸਿੰਘ ਤੇ ਐਨਐਸਸੀ ਲੱਗੀ ਕਿੱਥੇ ਸੀ ਸਾਰੇ 99 99 ਤੂੰ ਤਾਂ ਕਹਿ ਰਿਹਾ ਮੀਡੀਆ ਦੇ ਸਾਹਮਣੇ ਇੱਕ ਗੈਰਤਮੰਦ ਇਹਨਾਂ ਚ ਹੈਗਾ ਕੁਮਰ ਵਿਜੇ ਪ੍ਰਤਾਪ ਸਿੰਘ ਐਮਐਲਏ ਅਮਰਸਾ ਤਾੜੀ ਮਾਰੋ ਇਹਦੇ ਕਰਕੇ ਉਹ ਯਾਰੋ ਗੈਰ ਪੰਜਾਬੀ ਵੀ ਨਗਾ ਸੌਰੀ ਪੰਜਾਬੀ ਵੀ ਨਗਾ ਸਿੱਖ ਵੀ ਨਗਾ ਗੈਰ ਸਿੱਖ ਗੈਰ ਪੰਜਾਬੀ ਨੂੰ ਆ 91 ਨਾਣੋਂ ਜ਼ਿਆਦਾ ਚਿੰਤਾ ਵਾ ਉਹ ਸ਼ਰਮ ਨਹੀਂ ਆਈ ਤੁਹਾਨੂੰ ਭਾਈ ਅਮਰਪਾਲ ਤੇ ਲਾ ਕੇ ਐਨਐਸਏ ਦੇ ਡਿਬਰੂਗੜ੍ਹ ਜੇਲ੍ਹ ਭੇਜਤਾ ਭਗਵਾਨ ਤੇ ਹੱਥੋਂ ਆ ਹੁਣ ਤੇਰਾ ਕੇਜਰੀਵਾਲ ਫੜਾ ਕੇ ਹੁਣ ਤੂੰ ਸਟੇਜਾਂ ਤੇ ਚੜ ਕੇ ਰੋਣਾ ਯਾਰ ਤੂੰ ਤੂੰ ਖੈਰੇ ਨੂੰ ਅੰਦਰ ਭੇਜਿਆ ਐਨਡੀਪੀਐਸ ਮਾਮਲੇ ਦੇ ਵਿੱਚ ਤੈਨੂੰ ਉਹ ਦਿਨ ਇਹ ਸਾਫ਼ ਸਿਉਂਆ ਕਿ ਉਹ ਸਾਡੇ ਘਰ ਵਿੱਚ ਕੀ ਕੀਤਾ ਹੋਊਗਾ ਕੇਜਰੀਵਾਲ ਦਾ ਤਾਂ ਯਾਰੋ 500 ਕਰੋੜ ਦਾ ਇਲਜ਼ਾਮ ਹੈ ਹਲੇ ਵੀ ਸੁਪਰੀਮ ਕੋਰਟ ਦਾ ਜਵਾਬ ਤਾਂ ਰਿਜੈਕਟ ਹੋ ਗਿਆ ਸਸੋੜੀਏ ਦੇ ਸੁਤਿੰਦਰ ਜੈਨ ਦੀਆਂ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਨੇ ਕਿ 338 ਕਰੋੜ ਰੁਪਏ ਸ਼ਰਾਬ ਦਿੱਲੀ ਦੇ ਕੋਟਾਲੇ ਵਿੱਚ ਇਹਨਾਂ ਦਾ ਨਜ਼ਰ ਆ ਰਿਹਾ ਸਾਨੂੰ ਹਾਈ ਕੋਰਟ ਨੇ ਹੁਣ ਕਿਹਾ ਕਿ ਕੇਜਰੀਵਾਲ ਨੂੰ ਰਾਹਤ ਕੋਈ ਨਹੀਂ ਕਿਉਂਕਿ ਇਹ ਕੇਸ ਕੋਟਾਲੇ ਦੇ ਵਿੱਚ ਇਹਦੀ ਆ ਟੂੰਗੀ ਸਾਜ਼ਿਸ਼ ਇਸ ਬੰਦੇ ਦੀ ਹੈ ਉਹ ਫਿਰ ਵੀ ਕੱਟੜ ਇਮਾਨਦਾਰ ਨੇ ਤੇ ਸਾਨੂੰ ਆਂਤੇ ਪੰਜਾਬ ਦੇ ਵਿੱਚ ਤੈਨੂੰ ਕਹਿੰਦਾ ਜਦੋਂ ਮੈਂ ਜੇਲ੍ਹ ਸੀਗਾ ਮੈਨੂੰ ਕਹਿੰਦਾ ਹਮਨੇ ਇੱਕ ਬਹੁਤ ਬੜਾ ਸਮਗਲਰ ਪਕੜਾ ਹੈ ਹੁਣ ਮੇਰੀ ਗਾਣੀ ਸੁਣੋ ਤੁਸੀਂ ਮੈਂ ਪਿਛਲੇ 3 ਦਹਾਕਿਆਂ ਤੋਂ ਲੜ ਰਿਹਾ ਆਂ ਬਸ ਮੈਂ ਕਦੀ ਮੈਂ ਕਦੀ ਵਜ਼ੀਰ ਨਹੀਂ ਬਣਿਆ ਨਾ ਰ ਬਣਨਾ ਚਾਹਵਾ ਜੇ ਇੰਦਾ ਦੀ ਆ ਟੁੱਟੀ ਭੱਜੀ ਵਜ਼ੀਰੀ ਆ ਬੇਗੈਰਤੀ ਜੀ ਮੈਨੂੰ ਲੋੜ ਨਹੀਂ ਹੈਗੀ ਮੈਂ ਕਦੀ ਕਿਸੇ ਅਹੁਦੇ ਵਾਸਤੇ ਪਿੱਛੇ ਨਹੀਂ ਭੱਜਾ ਮੈਂ ਚਾਰੇ ਚ ਤਿੰਨ ਤਿੰਨ ਦਹਾਕਿਆਂ ਚ ਚਾਰ ਸਰਕਾਰਾਂ ਦਾ ਸ਼ਿਕਾਰ ਹੋਇਆ ਆਂ ਅਕਾਲੀਆਂ ਦਾ ਜੋ ਤੁਮੇਰਾ ਮੁੰਡ ਬੰਨਿਆ ਇਹਨਾਂ ਨੇ ਬੋਗਸ ਕੇਸ ਦਾ 2015 ਚ ਉਸੇ ਕੇਸ ਨੂੰ ਚੱਕ ਕੇ ਕੈਪਟਨ ਮਿਲਿੰਦਰ ਸਿੰਘ ਨੇ ਰਾਣੇ ਗੁਰਜੀਤ ਨਾਲ ਮਿਲ ਕੇ ਮੇਰੇ ਤੇ ਹਮਲਾ ਕੀਤਾ ਉਸੇ ਕੇਸ ਨੂੰ ਭਾਰਤੀ ਜਨਤਾ ਪਾਰਟੀ ਦੀ ਈਡੀ ਨੇ ਚੱਕ ਕੇ ਮੈਨੂੰ ਪਟਿਆਲਾ ਜੇਲ੍ਹ ਵਿੱਚ ਭੇਜਿਆ ਫਿਰ ਭਗਵੰਤ ਨੂੰ ਇਹਨੇ ਮੇਰੇ ਤੇ ਤਿੰਨ ਮੁਕਦਮੇ ਪਹਿਲਾਂ ਦਰਜ ਕੀਤੇ ਮੇਰੀ ਮੇਰੀ ਮੇਰੇ ਮੇਰੀ ਭੈਣ ਜੀ ਆ 72 ਸਾਲ ਦੀ ਉਮਰ ਉਹਨਾਂ ਦੇ ਕੈਪਟਨ ਤੋਂ ਨੇਵੀ ਚੋਂ ਕੈਪਟਨ ਰਿਟਾਇਰ ਹੋਏ ਨੇ ਮੇਰੇ ਬ੍ਰਦਰ-ਲੌ ਧਾਲੀਵਾਲ ਪਰਿਵਾਰ ਆ ਇਹਨੇ ਸ਼ਰਮ ਨਹੀਂ ਆਈ ਕਿ ਮੈਂ ਦੀ ਭੈਣ ਤੇ ਵੀ ਪਰਚਾ ਦਰਜ ਕਰਨ ਲੱਗਿਆ ਜਦੋਂ ਤਿੰਨ ਪਰਚਿਆਂ ਦੇ ਵਿੱਚ ਮੈਨੂੰ ਫੜ ਨਹੀਂ ਸਕਿਆ ਅਦਾਲਤਾਂ ਨੇ ਮੈਨੂੰ ਅਗਾਊਂ ਜ਼ਮਾਨਤ ਦੇ ਦਿੱਤੀ ਇਹਨੇ ਆ ਚੌਥਾ ਐਨਡੀਬੀਐਸ ਦਾ ਕੇਸ ਕਿਹੜਾ ਕੇਸ 2017 ਚ ਭਗਵੰਤ ਮਾਨ ਦੇ ਮੂੰਹ ਚੋਂ ਵੀਡੀਓ ਚੋਂ ਨਿਕਲਿਆ ਹੋਇਆ ਕਿ ਖੈਰਾ ਬੇਗੁਨਾਮਾ ਇਹਦਾ ਤੱਕਾ ਕਰ ਰਹੀ ਹੈ ਕਾਂਗਰਸ ਸਰਕਾਰ ਉਸ ਵੇਲੇ ਦੀ ਤੇ ਮੈਂ ਪਾਰਲੀਮੈਂਟ ਵਿੱਚ ਇਹਦਾ ਮਸਲਾ ਚੁੱਕੂਗਾ ਉਹਦਾ ਵਿਂਡੇਟਾ ਹੋ ਰਿਹਾ ਵਾ ਉਸੇ ਕੇਸ ਵਿੱਚ ਮੈਨੂੰ ਜੋੜ ਦੇ ਤਾ ਅਰੈਸਟ ਕਰ ਲਿਆ ਕੋਈ ਗੱਲ ਨਹੀਂ ਹੁਣ ਕਹਿੰਦੇ ਨਾ ਕੇਜਰੀਵਾਲ ਅੰਦਰ ਕੀਆ ਉਸकी सोच को नहीं अंदर कर सकते। ਪੂਣਾ ਪਜਾਰੇ ਦਾ 4.5 ਕਿਲੋ ਭਾਰ ਘਟ ਗਿਆ ਥੋੜੀ ਦੇਰ ਚ। ਕੱਲ ਇਹਦਾ ਇੱਕ ਆਈਆਰ ਅਦਾਲਤ ਵਿੱਚ ਮਸਲਾ ਆਇਆ ਕਿ ਜੀ ਕੇਜਰੀਵਾਲ ਕੀ ਸ਼ੂਗਰ ਬਹੁਤ ਵੱਧ ਗਈ ਹੈ। ਉਹਨਾਂ ਨੇ ਪ੍ਰੋਸੀਕਿਊਸ਼ਨ ਤੋਂ ਜਵਾਬ ਮੰਗਣਾ ਹੁੰਦਾ ਸਰਕਾਰ ਕਹਿੰਦੀ ਦੱਸੋ ਜੀ ਤੁਹਾਡਾ ਐਡੀ ਤੁਹਾਡਾ ਕੀ ਕਹਿਣਾ? ਕਹਿੰਦਾ ਜੀ ਇਹ ਜਾਣ ਬੁੱਝ ਕੇ ਹੰਬ ਬਹੁਤ ਘੂਪ ਰਾਇਆ ਇਹਨਾਂ ਦੇ ਨਾਂ ਵਿੱਚ ਤਾਂ ਕਿ ਸ਼ੂਗਰ ਵੱਧ ਜਵੇ ਤੇ ਹਸਪਤਾਲ 'ਚ ਦਾਖਲ ਹੋ ਜਾਵੇ। ਮੈਂ ਮੈਂ ਤਾਂ ਨਹੀਂ ਕੋਈ ਪਖੰਡ ਕੀਤਾ। ਮੈਂ ਤਾਂ ਨਹੀਂ ਕੋਈ ਪਖੰਡ ਕੀਤਾ। ਮੈਂ ਉਸ ਵਾਹਿਗੁਰੂ ਦਾ ਨਾਮ ਅੰਦਰ ਲੈ ਕੇ ਮੈਂ ਸੋਚਿਆ ਜੇ ਜੇ ਹੁਣ ਜੇਲ੍ਹ ਅੰਦਰ ਪਿੱਛਿਆ ਯਾਰ ਮੈਂ ਆਪਣੇ ਪਰਿਵਾਰ ਨੂੰ ਜਾਣ ਲੱਗਾ ਆਪਣੇ ਬੇਟੇ ਨੂੰ ਤੇ ਆਪਣੀ ਵਾਈਫ ਨੂੰ ਘਰ ਵਾਲੀ ਨੂੰ ਕਹਿ ਕੇ ਗਿਆ ਮੈਂ ਕਿ ਜੇ ਤੁਸੀਂ ਆਪਣੇ ਚਿਹਰੇ ਦੇ ਉੱਤੇ ਸ਼ਿਕਰ ਲੈ ਕੇ ਆਏ ਤਾਂ ਫਿਰ ਸਾਰੇ ਪੰਜਾਬ ਦੇ ਲੋਕਾਂ ਨੇ ਕਹਿਣਾ ਕਿ ਘਬਰਾ ਕੇ ਨੇ ਡਰਨਾ ਨਹੀਂਗਾ ਯਾਰ ਜੇਲ੍ਹ ਇਹ ਜੇਲ੍ਹ ਕੋਣ ਜਾਂਦਾ ਬੰਦੇ ਜਾਂਦੇ ਪਸੂ ਜਾਂਦੇ ਨੇ ਮੇਰੇ ਪਿਤਾ ਜੀ ਨੇ ਪਤਾ ਨਹੀਂ ਕਿੰਨੀ ਆਰਐਮਐਸ ਦੀਆਂ ਜੇਲਾ ਕਟੀਆਂ ਨੇ ਦੂਰ ਤਰਾਡੇ ਅਗਰ ਦਿੱਲਾ ਤ੍ਰਿਪੁਰਾ ਹਜ਼ਾਰੀ ਬਾਗ ਬਿਹਾਰ ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਜਾਂਦੇ ਰਹਿੰਦੇ ਸੋ ਜੇਲ੍ਹ ਕਟਲੀ ਜਦੋਂ ਮੇਰੀ 4 ਜਨਵਰੀ 2024 ਨੂੰ ਜ਼ਮਾਨਤ ਹੋਣ ਲਗੀ ਹੋ ਗਈ। ਉਸ ਦਿਨ ਤੜਕੇ ਇਹਨਾਂ ਨੂੰ ਪਤਾ ਸੀਗਾ ਕਿ ਅੱਜ ਜਮਾਨਤ ਇਹਨੂੰ ਐਨਡੀਪੀਐਸ ਕੇਸ ਵਿੱਚ bail ਮਿਲ ਜਾਣੀ ਹੈ ਹਾਈ ਕੋਰਟ ਤੋਂ। ਇਹਨਾਂ ਨੇ 3 ਵਜੇ ਤੜਕੇ 3 ਵਜੇ ਕੋ ਪਰਚਾ ਦਰਜ ਕਰਦਾ ਯਾਰ ਝੂਠਾ। ਸੁਭਾਨਪੁਰ ਪੁਲਿਸ ਸਟੇਸ਼ਨ ਕਪੂਥਲਾ ਜ਼ਿਲ੍ਹੇ ਵਿੱਚ ਇੱਕ ਹੋਰ ਝੂਠਾ ਪਰਚਾ ਦਰਜ ਕਰਕੇ 8 ਵਜੇ ਪੁਲਿਸ ਗਈ ਜੇਲ੍ਹ ਦੀ। ਸੁਪਟੇਲ ਦੇ ਅੰਦਰ ਕਿ ਇਹਨੂੰ ਦੁਬਾਰਾ ਉਸ ਕੇਸ ਵਿੱਚ ਗ੍ਰਿਫਤਾਰ ਕਰੋ। ਜੱਜ ਨੇ ਤਾਂ ਫੈਸਲਾ 11 ਵਜੇ ਸੁਣਾਉਣਾ ਸੀਗਾ ਤਾਂ ਦੇ ਨੇ। ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਇਹਨਾਂ ਨੇ ਕਿਹ ਪਰਚਾ ਖੋਰ ਦਰਜ ਕਰਦੋ ਚਲੋ ਮੈਂ ਉਹ ਵੀ ਚੱਲਿਆ ਕੋਈ ਕਰਨੇ ਕਿ ਇਹ ਪਰਚੇ ਮਤਲਬ ਕਰਨ ਦਾ ਜਿਹੜੀਆਂ ਸਰਕਾਰਾਂ ਨੇ ਮੇਰੇ ਤੇ ਪਤਾ ਕੀ ਕੀਤਾ ਉਹਨਾਂ ਦਾ ਨਤੀਜਾ ਦੱਸਦਾ ਪਰੋ ਇਹਨਾਂ ਨੇ ਆਪਣੇ ਉਹਨੂੰ ਦਬਾਇਆ ਇਹ ਲੱਗੇ ਹੋਏ ਨੇ ਖੈਰਾ ਦਬਾ ਦਿਓ ਫਿਰ ਇਹਨੂੰ ਖਤਮ ਕਰ ਦਿਓ ਫਿਰ ਇਹਨੂੰ ਡਰਾ ਦਿਓ ਇਹਦੇ ਇਹਦੇ ਪਰਿਵਾਰ ਡਰ ਜੇ ਇਹਦੀ ਆਵਾਜ਼ ਬੰਦ ਕਰਾ ਦਿਓ ਇਹ ਹੀ ਮਕਸਦ ਸੀ ਨਾ ਪਰ ਕੁਦਰਤ ਬਹੁਤ ਬੇਅੰਤ ਤ ਤੋਂ ਦੱਸ ਦੇਣਾ ਉਹ ਦੇਖ ਲਈ ਆ ਜਿਹੜਾ ਬੰਦਾ ਅਗਰ ਤੁਸੀਂ ਸੱਚੇ ਹੋ ਹੁਣ ਜੇ ਤੁਸੀਂ ਆਪ ਹੀ ਠਾਗੋ ਬੇਈਮਾਨ ਹੈ ਤਾਂ ਤੁਸੀਂ ਆਪ ਲੜ ਨਹੀਂ ਸਕਦੇ ਪਰ ਕਿਉਂਕਿ ਮੈਂ ਅੰਦਰੋਂ નિર્ਦੋਸ਼ ਸੀਗਾ ਮੇਰੀ ਆਤਮਾ ਸੱਚੀ ਸੀਗੀ ਪਰ ਇਹ ਖੈਰੇ ਮਦਵਾਉਂਦੇ ਸੀ ਖੈਰਾ ਉੱਠਦਾ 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 ਕਿੱਥੇ ਉੱਠਿਆ ਸਾਰੇ ਪੰਜਾਬ ਦੇ ਵਿੱਚੋਂ ਉਹਨਾਂ ਨੇ ਲਿਆ ਕੇ ਮੈਨੂੰ ਸੰਗਰੂਰ ਜਿਹੜੀ ਜਿਹੜੀ ਇਹ ਕਹਿੰਦੇ ਸਾਡੀ ਬੋਕਰ ਰਾਜਧਾਨੀ ਹੈਗੀ ਆ ਇੱਥੇ ਲਿਆ ਕੇ ਖੜਾ ਕਰ ਦਿੱਤਾ ਆ ਉਹਦਾ ਨਤੀਜਾ ਔਰ ਸੁਣੋ ਔਰ ਸੁਣੋ ਮੈਂ ਟਿਕਟ ਵੀ ਨਹੀਂ ਮੰਗੀ ਨਾ ਮੈਂ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇੱਕ ਦਿਨ ਵੀ ਨਾ ਮੈਂ ਕਿਸੇ ਨੂੰ ਕਿਹਾ ਆ ਮੇਰਾ ਛੋਟਾ ਵੀਰ ਇਹਨਾਂ ਨੇ ਅਪਲਾਈ ਤੇ ਅਧਿਕਾਰ ਆ ਅਗਰ ਵਜਿੰਦਰ ਨੇ ਮੈਨੂੰ ਕਿਹਾ ਅਧਿਕਾਰ ਆ ਜਿਹੜੇ ਲੋਕ ਲੜਦੇ ਨੇ ਭੜਦੇ ਨੇ ਕੰਮ ਕਰਦੇ ਇਹਨਾਂ ਦਾ ਅਧਿਕਾਰ ਆ ਪਰ ਪਾਰਟੀ ਨੇ ਜਦੋਂ ਸਾਰਾ ਕੁਝ ਐਨਲਾਈਜ਼ ਕਰਨ ਤੋਂ ਬਾਅਦ ਮੈਨੂੰ ਬੁਲਾ ਕੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਤੂੰ ਲੜ ਕਿਉਂਕਿ ਤੇਰੇ ਨਾਲ ਜ਼ਿਆadati ਬੜੀ ਕੀਤੀ ਆ ਬਸ ਹਾਬ ਲੈਣਾ ਇਹਦੇ ਨਾਲ ਅਸੀਂ ਇਹਨੂੰ ਬੰਨਣਾ ਕੀਲੇ ਆ ਕੀਲੇ ਦੇ ਨਾਲ ਬੰਨ ਕੇ ਲਖਣਾ ਹੈ ਉਹ ਇੱਦਾਂ ਇੱਥੇ ਮੈਂ ਕਿਹਾ ਮੈਂ ਕਿਹਾ ਗੱਲ ਇਹ ਆ ਕਿ ਜੇ ਤੁਸੀਂ ਕਹਿੰਦੇ ਹੋ ਕੋਈ ਇਹ ਚੁਣੌਤੀ ਨੂੰ ਸਵੀਕਾਰ ਕਰਨੀ ਤੇ ਮੈਂ ਚੁਣੌਤੀ ਤੋਂ ਕਦੀ ਜ਼ਿੰਦਗੀ ਜੀ ਨਹੀਂ ਪੱਜਿਆ ਮੈਂ ਚੁਣੌਤੀ ਐਦਾਂ ਬੋਚ ਕੇ ਚੁਣੌਤੀ ਤੇ ਅੱਜ ਤੁਹਾਡੀ ਕਚੇਰੀ ਵਿੱਚ ਖੜਾ ਹਾਂ ਮੇਰਾ ਅਤੇ ਪੰਜਾਬ ਦਾ ਇਨਸਾਫ ਤੁਹਾਡੇ ਹੱਥਾਂ ਦੇ ਵਿੱਚ ਹੈਗਾ ਜੇ ਤਾਂ ਤੁਸੀਂ ਮੇਰੇ ਨਾਲ ਉਹ ਤੇ ਆਪਾਂ ਜਿੱਦੜ ਝੰਡਾ ਜਿੱਦੜ ਝੰਡਾ ਗੱਡ ਦਿੱਤਾ 4 ਜੂਨ ਨੂੰ ਸੁਣੋ ਜਰਾ ਗੱਲ ਤੁਸੀਂ ਮੇਰੀ ਗੱਲ ਸੁਣੋ ਕਿਦਾਂ ਨਤੀਜੇ ਦਾ ਹਸ਼ਰ ਕੀ ਹੋਵੇਗਾ ਮਾਈ ਗੁਰੂ ਦੀ ਕਿਰਪਾ ਦੇ ਨਾਲ ਕਰ ਆਪਾਂ 4 ਜੂਨ ਨੂੰ ਸੰਗੂਰ ਦੀ ਲੋਕ ਸਭਾ ਸੀਟ ਕਾਂਗਰਸ ਪਾਰਟੀ ਜਿੱਤ ਲਈ ਹੈ ਭਗਵੰਤ ਦੇ ਪੱਲੇ ਕੁਝ ਰਹਿ ਜਾਊਗਾ ਖਤਮ ਹੋ ਜੂਗਾ ਉਹਨੇ ਆਪਣੀ ਨਜ਼ਰਾਂ ਚ ਦੇਖ ਜਾਣਾ ਵਾ ਤੇ ਕੇਸ਼ਰੀਵਾਲ ਨੂੰ ਬਾਹਰ ਨਾ ਮਿਲ ਜਾਣਾ ਉਹਨੇ ਚੱਕ ਕੇ ਉਹ ਏਦਾਂ ਮੱਖੀ ਜਿਹਦਾ ਦੁੱਧ ਚ ਮੱਖੀ ਕੱਢ ਕੇ ਪਰੇ ਘੱਟੀ ਲਈ ਹੈ ਫਿਰ ਤਾਂ ਉਹ ਹੋਰ ਬੁੱਕਰ ਵਾਲਾ ਕੋਈ ਜਿਹੜਾ ਪਹਿਲਾਂ ਲੱਭੇ ਇਹਨਾਂ ਨੇ ਉਦਾਂ ਦਾ ਉਲਾਦ ਦੇਣਗੇ ਪਰ ਸਰਕਾਰ ਖਤਮ ਹੋ ਜੂਗੀ ਸਰਕਾਰ ਦਾ ਡੰਗ ਖਤਮ ਹੋ ਜਾਊਗਾ ਜਿਹੜਾ ਤੁਹਾਡੇ ਦੇ ਪਰਚੇ ਦਰਜ ਕਰਦੇ ਨੇ ਜਿਹੜਾ ਤੁਹਾਡੇ ਸਰਪੰਚਾਂ ਦੀਆਂ ਇਨਕੁਆਇਰੀਆਂ ਕਰਾਉਂਦੇ ਨੇ ਕੌਮਸ਼ਹਰਾਂ ਨੂੰ ਪੱਟਦੇ ਨੇ ਖਤਰ ਅਨ ਆ ਹਸ਼ਰਾ ਬਦਲਾਖੋਰੀ ਭਗਵਾਨ ਤੂੰ ਕਰਤ ਕੀਤਾ ਵਾ ਤੇਰੀ ਜਗ੍ਹਾ ਮੈਂ ਹੁੰਦਾ ਨਾ ਤੇ ਮੈਂ ਲੀਡਰ ਉਹਪੋਜੀਸ਼ਨ ਨੂੰ ਆਪਣੇ ਕੋਲ ਸਤਾ ਆਪਣੇ ਕੋਲ ਬਿਠਾਉਂਦਾ ਕਿ ਦੱਸੋ ਤੁਹਾਡਾ ਤੁਸੀਂ ਆ ਫਲਾਨੀਆਂ ਗੱਲਾਂ ਅਸੀਂ ਨੀਤੀਆਂ ਬਣਾ ਰਹੇ ਤੁਹਾਡਾ ਕੀ ਵਿਚਾਰ ਹੈ ਵਿਧਾਨ ਸਭਾ ਲੱਗੇ ਬੋਲਣ ਦਿਓ ਕੀ ਬੋਲਣਗੇ ਪ੍ਰਤਾਪ ਸਿੰਘ ਬਾਜਵਾ ਕੋਈ ਵਿਧਾਨ ਸਭਾ ਢਾ ਦੂਗਾ ਅਗਰ ਬੋਲੂਗਾ ਕਿੰਨੀ ਦੌਰ ਬੋਲੂਗਾ 5 ਮਿੰਟ 10 ਮਿੰਟ 20 ਮਿੰਟ 50 ਮਿੰਟ ਘੰਟਾ 2 ਘੰਟੇ ਕਿੰਨੀ देर ਬੋਲੂਗਾ ਸੱਥੀ ਖੁਦ ਬੰਦ ਹੋ ਜਾਊਗਾ ਜਿਨੇ ਐਮਐਲਏ ਕੋ ਨਾ ਫੁੱਲ ਲੈਂਦੇ ਹੋ ਬੋਲਣ ਹੀ ਨਹੀਂ ਦਿੰਦੇ ਆ ਔਰ ਜਿਹੜੇ ਕਹਿੰਦੇ ਸੀ ਅਸੀਂ ਇੱਕ ਬਦਲਾਅ ਲੈ ਕੇ ਆਉਣਾ ਵਾ ਆ ਇਹਨਾਂ ਦੀ ਕਰਤੂਤ ਹੈ ਕਿੰਨੇ ਕਿੰਨੇ ਫੌਜ ਨਾਲ ਫਿਰਦੇ ਨੇ ਪਿੰਡਾਂ ਦੇ ਵਿੱਚ ਭਗਵਾਨਤਪਾਲ ਦੇ ਕੋ ਕਿੰਨੀ ਸਿਕਿਉਰਿਟੀ ਆ 1099 ਨੇ ਮੇਰੇ ਵੀਰੋ ਮਾਤੇ ਮਾਤਾ ਕੋ ਅਲੱਗ ਘਰ ਵਾਲੀ ਕੋ ਅਲੱਗ ਭੈਣ ਜੀ ਕੋ ਅਲੱਗ 1099 ਨੇ ਆ ਸੀਬਿਆ ਸਾਹਿਬ ਕੇ ਤੇ ਜੀਜੀ ਕੋਲ ਨਹੀਂ ਹੈ ਤੇ ਕਿਨਾਂ ਦਾ ਆਸਟ੍ਰੇਲੀਆ ਜੀਜਾ ਉਹਦੇ ਕੋ ਵੀ ਜਿਗਾਰ ਬਹੁਤ ਬਣਾ ਲਿਆ ਉੱਥੇ ਚਲੇ ਆ ਉੱਥਰ ਜਾ ਰਿਹਾ ਸਾਰਾ ਸਵਾਨਾ